ਜ਼ਿੰਦਾਬਾਦ ਨੂੰ ਜਿੰਨੇ ਲਾਈਵ ਦੇਖਦੇ ਆ, ਮੇਰੇ ਵੱਲੋਂ ਜਾਣੀ ਕਿ ਮੇਜਰ ਸਿੰਘ ਚੱਕ ਸਾਹਿਬ ਵੱਲੋਂ ਦੋਵੇਂ ਹੱਥ ਜੋੜ ਕੇ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਕਬੂਲ ਕਰਿਓ। ਤੁਹਾਨੂੰ ਵੀ ਪਤਾ ਹੈ, ਲੰਘਦੇ ਵੜਦੇ ਕੋਈ ਨਾ ਕੋਈ ਗੱਲਬਾਤ ਜਦੋਂ ਮਨ ਦੇ ਵਿੱਚ ਬਲਬਲਾ ਕੋਈ ਆਉਂਦਾ ਆ, ਤੇ ਖਾਸ ਕਰਕੇ ਆਪਾਂ ਸਾਰੇ ਜਿਹਨੇ ਇਸ ਮੁਲਕ ਦੇ ਵਿੱਚ ਆਪਾਂ ਬੈਠੇ ਆ, ਜਿਹੜੇ ਉਸ ਪੰਜਾਬ ਦੇ ਪ੍ਰਤੀ ਆਪਾਂ ਜਿਹੜੇ ਇੱਕ ਆਪਣੇ ਦਿਲਾਂ ਦੇ ਵਿੱਚ ਪਿਆਰ ਆ ਤੇ ਸਤਿਕਾਰ ਆ, ਤੇ ਅੱਜ ਆਪਾਂ ਗੱਲਬਾਤ ਜਿਹੜੀ ਕਰਨੀ ਆ ਤੇ ਸਾਡੇ ਪੰਜਾਬੀ ਨੌਜਵਾਨਾਂ ਦੀਆਂ ਜਿਹੜੀਆਂ ਖਬਰਾਂ ਖਾਸ ਕਰਕੇ ਸੁਣਨ ਦੇਖਣ ਨੂੰ ਸੋਸ਼ਲ ਮੀਡੀਆ ਵੀ ਆਲਰੇਡੀ ਭਰਿਆ ਪਿਆ ਆ, ਜਿੱਥੇ ਕਿਤੇ ਗੋਲੀ ਦੀ ਗੱਲਬਾਤ ਚੱਲਦੀ ਹੈ ਜਾਂ ਨਸ਼ੇ ਦੀ ਗੱਲਬਾਤ ਚੱਲਦੀ ਆ, ਇਸ ਬਾਬਤ ਆਪਾਂ ਹਲਕੀ ਫੁਲਕੀ ਜਿਹੀ ਗੱਲਬਾਤ ਕਰਨੀ ਆ। ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ ਸਤਪਾਲ ਸਿੰਘ ਜੌਹਲ ਸਾਹਿਬ ਜ਼ਿੰਦਾਬਾਦ ਦੇ ਨਾਲ ਜੁੜ ਚੁੱਕੇ ਨੇ। ਹੈ ਉਹ ਥੋੜ੍ਹੇ ਬਿਜ਼ੀ ਆ, ਪਰ ਮੈਂ ਥੋੜ੍ਹਾ ਜਿਹਾ ਉਹਨਾਂ ਕੋਲ ਟਾਈਮ ਉਧਾਰਾ ਮੰਗ ਲਿਆ ਆ, ਤੇ ਪਹਿਲਾਂ ਆ ਜਾਓ ਉਹਨਾਂ ਦਾ ਰਲ ਕੇ ਆਪਾਂ welcome ਕਰੀਏ, ਉਹਨਾਂ ਨਾਲ ਆਪਾਂ ਹਲਕੀ ਫੁਲਕੀ ਜਿਹੀ ਗੱਲ ਕਰਾਂਗੇ। ਇਹ ਕੀ ਗੱਲਬਾਤ ਆ, ਪਹਿਲਾਂ ਉਹਨਾਂ ਦਾ welcome ਕਰੀਏ। ਜੌਹਲ ਸਾਹਿਬ, ਤੁਹਾਡੇ ਆਪਣੇ ਪ੍ਰੋਗਰਾਮ ਜ਼ਿੰਦਾਬਾਦ ਚ welcome ਆ ਜੀ।
Thank you ਜੀ ਸੋ ਮਚ ਚੱਕ ਸਾਬੂ ਸਾਹਿਬ, ਬਹੁਤ ਬਹੁਤ ਧੰਨਵਾਦ। ਤੇ Jindabad Tv ਦੇ ਨਾਲ ਜੁੜੇ ਤੁਹਾਨੂੰ ਵੀ ਅਸੀਂ ਜਿੰਦਾਬਾਦ ਕਹਿੰਦੇ ਆ, ਜੀ ਆਇਆਂ ਨੂੰ ਕਹਿੰਦੇ ਜੀ।
ਤੇ ਪਹਿਲਾਂ ਤਾਂ ਮੈਂ ਖਾਸ ਕਰਕੇ ਜਿੰਨੇ ਵੀ ਜਿੱਥੇ ਜਿੱਥੇ ਵੀ ਸਾਨੂੰ ਜ਼ਿੰਦਾਬਾਦ ਦੇ ਵਿਊਅਰ ਆ ਔਰ ਸਾਡੇ ਦਰਸ਼ਕ ਆ, ਉਹ ਤੁਹਾਨੂੰ ਪੀਲ ਡਿਵੀਜ਼ਨ ਸਕੂਲ ਬੋਰਡ ਦੇ ਦੂਜੀ ਵਾਰੀ ਡਿਪਟੀ ਚੇਅਰਮੈਨ ਬਣਨ ਦੀਆਂ ਤੁਹਾਨੂੰ ਲੱਖ ਲੱਖ ਅਸੀਂ ਮੁਬਾਰਕਾਂ ਦਿੰਦੇ ਹਾਂ। ਤੇ ਸਾਡੇ ਨਾਲ ਖਾਸ ਕਰਕੇ ਜੌਹਲ ਸਾਹਿਬ ਬੜੀ ਪ੍ਰਾਊਡ ਵਾਲੀ ਗੱਲ ਆ, ਤੇ ਇਸ ਗੱਲ ਦਾ ਮਾਣ ਵੀ ਸਾਨੂੰ ਆਉਂਦਾ ਆ ਵੀ ਅਸੀਂ ਪੰਜਾਬੀ ਲੋਕ ਜਿੱਥੇ ਜਿੱਥੇ ਗਏ ਆ ਉੱਥੇ ਸਾਡੀ ਬੱਲੇ ਬੱਲੇ ਹੋਈ ਆ ਤੇ ਹੁੰਦੀ ਰਹੀ ਆ। ਤੇ ਜਿਹੜਾ ਇਹ ਸਿਹਰਾ ਦੂਜੀ ਵਾਰੀ ਤੁਸੀਂ ਬੰਨਿਆ, ਇੱਕ ਵਾਰੀ ਫਿਰ ਮੈਂ ਆਪਣੇ ਵੱਲੋਂ, ਜ਼ਿੰਦਾਬਾਦ ਦੀ ਸਾਰੀ ਟੀਮ ਵੱਲੋਂ ਤੁਹਾਨੂੰ ਵਧਾਈਆਂ ਦਿੰਦਾ ਆ।
ਹਾਂ ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਚੱਕ ਸਾਬੂ ਸਾਹਿਬ, ਮਿਹਰਬਾਨੀਆਂ। ਇਹ ਸਭ ਕੁਝ ਤੁਹਾਡੇ ਕਰਕੇ, ਸੰਗਤਾਂ ਕਰਕੇ, Jindabad Tv ਦੀ ਟੀਮ ਕਰਕੇ ਸੰਭਵ ਹੋਇਆ ਜੀ। ਬਰੈਂਪਟਨ ਤੋਂ ਵਾਰਡ ਨੌ ਦਸ ਦੀਆਂ ਸੰਗਤਾਂ ਨੇ ਆਪਾਂ ਨੂੰ ਚੁਣ ਕੇ ਇੱਕ ਬਹੁਤ ਵੱਡਾ ਮੈਂਡੇਟ ਦੇ ਕੇ ਇਤਿਹਾਸਕ ਜੋ ਹੈ ਪੀਲ ਡਿਸਟ੍ਰਿਕਟ ਸਕੂਲ ਬੋਰਡ ਦੇ ਵਿੱਚ ਚੁਣ ਕੇ ਅੱਜ ਤੋਂ ਦੋ ਸਾਲ ਪਹਿਲਾਂ ਭੇਜਿਆ ਸੀ। ਉਸ ਤੋਂ ਬਾਅਦ ਫਿਰ ਜਿਸ ਦਿਸ਼ਾ ਵੱਲ ਨੂੰ ਆਪਾਂ ਅੱਗੇ ਵਧਣਾ ਸ਼ੁਰੂ ਕੀਤਾ, ਜਿਸ ਤਰੀਕੇ ਦੇ ਨਾਲ ਕੰਮਕਾਜ ਸਕੂਲਾਂ ਦੇ ਇਹ ਜਿਹੜਾ ਮਾਹੌਲ ਨੂੰ ਠੀਕ ਕਰਨ ਦੇ ਲਈ ਆਪਣੇ ਵੱਲੋਂ ਵਿੱਢੇ ਗਏ, ਉਹਨੂੰ ਫਿਰ ਬਰੈਂਪਟਨ, ਮਿਸੀਸਾਗਾ ਤੇ ਕੈਲੇਡਨ ਤੋਂ ਲੋਕਾਂ ਵੱਲੋਂ ਚੁਣੇ ਹੋਏ ਸਾਰੇ ਬੋਰਡ ਦੇ ਜੋ ਟਰਸਟੀ ਸਾਹਿਬਾਨ ਆ ਉਹ ਵੀ ਦੇਖ ਰਹੇ ਸੀ। ਸੋ ਉਹਨਾਂ ਨੇ ਜੀ ਵੀ ਆਪਾਂ ਨੂੰ ਲਗਾਤਾਰ ਦੂਸਰੀ ਵਾਰ ਹੁਣ ਇਸੇ ਬੋਰਡ ਦੇ ਡਿਪਟੀ ਚੇਅਰਮੈਨ ਬਣ ਕੇ ਚੁਣ ਕੇ ਜਿਹੜਾ ਜੀ ਨਿਵਾਜਿਆ। ਸੋ ਮੈਂ ਸਮਝਾਂਗਾ ਇਹ ਜਿੱਥੇ ਆਪਣੇ ਸਾਰਿਆਂ ਵਾਸਤੇ ਬੜੇ ਮਾਣ ਵਾਲੀ ਗੱਲ ਹੈ, ਸਮੁੱਚੇ ਪੰਜਾਬੀ ਭਾਈਚਾਰੇ ਵਾਸਤੇ ਵੀ, ਕਿਉਂਕਿ ਆਪਣੇ ਪੀਲ ਡਿਸਟ੍ਰਿਕਟ ਸਕੂਲ ਬੋਰਡ ਦੇ ਵਿੱਚ ਅੱਜ ਤੱਕ ਇਸ ਪੋਜੀਸ਼ਨ ਤੇ ਕੋਈ ਪਹੁੰਚ ਨਹੀਂ ਸੀ ਸਕੇ, ਆਪਾਂ ਨੂੰ ਪਹਿਲੀ ਵਾਰ ਇਹ ਓਪਰਚੁਨਿਟੀ ਮਿਲੀ ਹੈ ਤੇ ਉਹ ਵੀ ਲਗਾਤਾਰ ਦੂਸਰੀ ਵਾਰ ਮਿਲੀ ਹੈ, ਕਿਉਂਕਿ ਸਾਲ ਬਾਅਦ ਇਸ ਪੋਜੀਸ਼ਨ ਤੇ ਰਿਨਿਊਅਲ ਹੁੰਦੀ ਆ। ਸੋ ਉਸ ਰਿਨਿਊਅਲ ਦੇ ਵਿੱਚ ਵੀ ਜਿਹੜਾ ਜੀ ਗੱਜ ਵੱਜ ਕੇ ਆਪਣਾ ਜਿਹੜਾ ਮੋਰਚਾ ਫਤਿਹ ਹੋਇਆ। ਸੋ ਉਹਦੇ ਲਈ ਧੰਨਵਾਦ ਹੈ। ਮੈਂ ਭੈਣ ਭਰਾਵਾਂ ਨੂੰ ਸਦਾ ਆਪਾਂ ਇਹ ਕਹਿੰਦੇ ਹੁੰਦੇ ਆ ਕਿ ਜ਼ਿੰਦਗੀ ਦੇ ਵਿੱਚ ਚੋਣਾਂ ਵੇਲੇ ਖਾਸ ਤੌਰ ਤੇ ਅਸੀਂ ਕੰਮ ਪਿਆਰਾ ਰੱਖ ਕੇ ਵੋਟਾਂ ਪਾਈਏ, ਨਾ ਕਿ ਚੰਮ ਪਿਆਰਾ ਕਰੀਏ।
ਚੰਮ ਪਿਆਰਾ ਇਹ ਹੁੰਦਾ ਹੈ ਮੇਰੇ ਪਿੰਡ ਤੋਂ ਆ, ਮੇਰੇ ਗਰੁੱਪ ਤੋਂ ਆ, ਮੇਰੇ ਧੜੇ ਤੋਂ ਆ, ਸਾਡੀ ਜਾਤ ਵਿੱਚੋਂ ਆ, ਵੀ ਮੇਰੇ ਵਰਗਾ ਦਿਸਦਾ ਦਿਸਦੀ ਆ। ਸੋ ਇਹ ਸਾਰਾ ਕੁਝ ਚੰਮ ਪਿਆਰਾ ਹੋਣ ਦੀਆਂ ਗੱਲਾਂ ਆ।
ਹੂੰ ਹੂੰ
ਆਪ ਕੰਮ ਪਿਆਰਾ ਅੱਗੇ ਰੱਖਾਂਗੇ ਤੇ ਆਪਾਂ ਦੇਖਾਂਗੇ ਕਿ ਦੁਨੀਆ ਬੜੀ ਤੇਜ਼ੀ ਨਾਲ ਬਦਲਦੀ ਨਜ਼ਰ ਆਏਗੀ।
ਹਾਂਜੀ
ਸੋ ਇਸ ਕਰਕੇ ਆਪਾਂ ਕੰਮ ਨੂੰ ਅੱਗੇ ਰੱਖਿਆ ਹੋਇਆ, ਚੰਮ ਨੂੰ ਛੱਡਿਆ ਹੋਇਆ ਪਿੱਛੇ, ਤੇ ਲਗਾਤਾਰਤਾ ਦੇ ਨਾਲ ਭੈਣ ਭਰਾਵਾਂ ਦੀ ਸੇਵਾ 'ਚ ਹਾਜ਼ਰ ਹਾਂ ਜੀ।
ਹਾਂ, ਬਿਲਕੁਲ ਬਿਲਕੁਲ ਜੌਹਲ ਸਾਹਿਬ, ਤੁਸੀਂ ਬਹੁਤ ਹੀ ਵਧੀਆ ਔਰ ਖਾਸ ਕਰਕੇ ਤੁਸੀਂ ਵਧਾਈ ਦੇ ਪਾਤਰ ਤੇ ਖਾਸ ਕਰਕੇ ਜੇ ਅੱਜ ਜਿਹੜੀ ਆਪਾਂ ਗੱਲਬਾਤ ਕਰਨੀ ਆ, ਲੈਣਾ ਤੁਹਾਡਾ ਹਲਕਾ ਫੁਲਕਾ ਵਿਊ ਆ, ਆਲਰੇਡੀ ਸੋਸ਼ਲ ਮੀਡੀਆ ਭਰਿਆ ਪਿਆ ਆ। ਜਦੋਂ ਆਪਾਂ ਆਏ ਦਿਨ ਕਿਦੋਂ ਵੀ ਅੱਗੇ ਪਹਿਲੀਆਂ ਦੇ ਵਿੱਚ ਆਪਾਂ ਜਦੋਂ ਅਖਬਾਰ ਖੋਲਦੇ ਹੁੰਦੇ ਸੀ, ਕੁਝ ਖਬਰਾਂ ਸਾਡੇ ਸਤਿਕਾਰ ਔਰ ਮਾਣ ਵਾਲੀਆਂ ਹੁੰਦੀਆਂ ਸੀ। ਅੱਜ ਜਦੋਂ ਸੋਸ਼ਲ ਮੀਡੀਆ ਕਿਤੇ ਵੀ ਚੱਲ ਜਾਓ, ਟਿਕਟੌਕ ਚੱਲ ਜਾਓ, ਇੰਸਟਾਗ੍ਰਾਮ ਚੱਲ ਜਾਓ, ਫੇਸਬੁੱਕ ਚੱਲ ਜਾਓ, ਜਦੋਂ ਆਏ ਦਿਨ ਕੈਨੇਡਾ ਦੇ ਵਿੱਚ ਖਾਸ ਕਰਕੇ ਜੇ ਆਪਾਂ ਨੂੰ ਆਪਣੇ ਸਰਦਾਰ, ਆਪਣੇ ਜਿਹੜੇ ਪੂਰੇ ਸਰਦਾਰ ਸੋਹਣ ਸੋਹਣੀਆਂ ਪੱਗਾਂ ਵਾਲੇ ਮੁੰਡਿਆਂ ਦੇ ਕਿਸੇ ਸਿਕਿਉਰਿਟੀ ਗਾਰਡ ਦੇ ਗੋਲੀਆਂ ਵੱਜ ਰਹੀਆਂ, ਕਿਤੇ ਕੋਈ ਸੁਸਾਈਡ ਹੋ ਰਹੀਆਂ, ਕਿਤੇ ਨਸ਼ੇ ਦੇ ਵਿੱਚ ਗੱਲਾਂ ਬਾਤਾਂ ਜਦੋਂ ਸੁਣਨ ਦੇਖਣ ਨੂੰ ਮਿਲਦੀਆਂ, ਸਾਡਾ ਖਾਸ ਕਰਕੇ ਜੇ ਪੰਜਾਬੀ ਭਾਈਚਾਰਾ ਇਸ ਗੱਲ ਦੇ ਵਿੱਚ ਗੁਰੇਜ਼ ਵੀ ਨਹੀਂ ਕਰੂੰਗਾ, ਜਦੋਂ ਸਾਡੇ ਆਪਣੇ ਸਰਨੇਮ ਪਿੱਛੇ ਲੱਗੇ ਆਉਂਦੇ ਆ ਤੇ ਦਿਲ ਨੂੰ ਬੜੀ ਨਮੁੱਛ ਜੀ ਆਉਂਦੀ ਆ ਔਰ ਦਿਲ ਵਿੱਚ ਇਹ ਵੀ ਆਉਂਦਾ ਸੀ ਕਿਹੜੀ ਕੁਰਾਹੇ ਪੈ ਗਏ ਆ। ਮੈਂ ਕਹੂੰਗਾ ਥੋੜਾ ਜਿਹਾ ਬਰੀਫ ਦੇ ਵਿੱਚ ਗੱਲਬਾਤ ਕਰੀਏ। ਮੈਂ ਕਹਿੰਦਾ ਜੌਹਲ ਸਾਹਿਬ, ਥੋੜਾ ਜਿਹਾ ਆਪਣੇ ਵੱਲੋਂ ਕਰਿਓ ਅਪਡੇਟ।
ਦੇਖੋ, ਜਦੋਂ ਪੰਜਾਬ ਦੇ ਵਿੱਚ ਚੱਕ ਸਾਬੂ ਸਾਹਿਬ ਬਹੁਤ ਜ਼ਿਆਦਾ ਵਧੀਕੀਆਂ ਪੰਜਾਬ ਦੀ ਜਵਾਨੀ ਦੇ ਨਾਲ ਹੋਈਆਂ ਸੀ, ਤੇ ਆਪਾਂ ਫਿਰ ਉਦੋਂ ਪੁਲਿਸ ਦੇ ਵਿੱਚ ਜਿਹੜੇ ਲੋਕ ਸ਼ਾਮਲ ਸੀ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਪੁੱਛਦੇ ਰਹੇ ਆ ਦਹਾਕਿਆਂ ਬਾਅਦ ਤੱਕ ਵੀ, ਵੀ ਕੀ ਗੱਲ ਆ ਕਿ ਤੁਸੀਂ ਇੰਨੀਆਂ ਸਿੱਖ ਹੋਣ ਕਰਕੇ ਆਪ ਤੁਸੀਂ ਪੁਲਿਸ ਦੇ ਵਿੱਚ ਪੰਜਾਬੀ ਸੀਗੇ ਤੇ ਪੰਜਾਬੀਆਂ ਨੂੰ ਨਿਰਦੋਸ਼ਾਂ ਨੂੰ ਮਾਰਨ ਦਾ ਕੰਮ ਕੀਤਾ।
ਹੂੰ
ਉਹ ਫਿਰ ਅਕਸਰ ਸਾਨੂੰ ਕਹਿੰਦੇ ਹੁੰਦੇ ਸੀ ਵੀ ਇਹ ਆਟੇ ਨੂੰ ਪਲੇਥਣ ਲੱਗ ਜਾਂਦਾ, ਆਟੇ ਨੂੰ ਪਲੇਥਣ ਲੱਗ ਜਾਂਦਾ।
ਹੂੰ
ਇਹ ਸ਼ਬਦ ਜਿਹੜੇ ਆ ਜੀ ਵੀ ਬਹੁਤ ਸਾਰੇ ਪੁਲਿਸ ਵਾਲਿਆਂ ਦੇ ਕੋਲੋਂ ਉੱਥੇ ਮੈਨੂੰ ਸੁਣਨੇ ਪਏ।
ਹੂੰ
ਸੋ ਆਪਾਂ ਨੇ ਦੇਖਿਆ ਵੀ ਜੀ ਕਿ ਫਿਰ ਇਹ ਜਸਵੰਤ ਸਿੰਘ ਖਾਲੜਾ ਜੀ ਵਰਗੇ ਲੋਕਾਂ ਨੂੰ ਇਹ ਮਨੁੱਖੀ ਅਧਿਕਾਰਾਂ ਦੇ ਹੱਕ ਵਿੱਚ ਆਵਾਜ਼ ਉਠਾਉਣੀ ਪਈ ਤੇ ਉਹਨਾਂ ਦੀਆਂ ਸ਼ਹਾਦਤਾਂ ਵੀ ਹੋਈਆਂ।
ਹੂੰ
ਪਰ ਕੁੱਲ ਮਿਲਾ ਕੇ ਹੁਣ ਜਦੋਂ ਆਪਾਂ ਉਹ ਧਰਤੀ ਛੱਡ ਰਹੇ ਹਾਂ ਤੇ ਉੱਥੇ ਪੁਲਿਸ ਬਹੁਤ ਖਰਾਬ ਆ, ਉੱਥੇ ਮਾਹੌਲ ਬਹੁਤ ਖਰਾਬ ਆ, ਉੱਥੇ ਦਾ ਸਿਸਟਮ, ਉੱਥੇ ਦੀ ਸਰਕਾਰ ਬੜੀ ਮਾੜੀ ਆ, ਉੱਥੇ ਕੋਈ ਕਾਨੂੰਨ ਨਹੀਂ ਹੈ, ਤੇ ਫਿਰ ਆਪਾਂ ਵਿਦੇਸ਼ਾਂ ਨੂੰ ਜਿਹੜੇ ਭੱਜੇ ਸੀ ਜਾਂ ਭੱਜੀਆਂ ਸੀ, ਉਹਦਾ ਮਤਲਬ ਵੀ ਆਪਾਂ ਸਾਰੇ ਸੋਨੇ ਦੇ ਸੀ।
ਹੂੰ
ਅੱਛਾ, ਆਪਾਂ ਸਾਰੇ ਜੇ ਸੋਨੇ ਦੇ ਸੀ ਤੇ ਫਿਰ ਮੈਨੂੰ ਇਹ ਲੱਗਦਾ ਕਿ ਆਪਾਂ ਨੂੰ ਸੌ ਪਰਸੈਂਟ ਨੂੰ ਸਾਰੇ ਸਾਰੀਆਂ ਨੂੰ ਭੱਲ ਪਚਣੀ ਚਾਹੀਦੀ ਸੀ, ਉਹਦੇ ਵਿੱਚ ਇੱਕ ਦੋ ਚਾਰ ਪੰਜ ਪਰਸੈਂਟ ਦੀ ਗੱਲ ਨਹੀਂ ਹੋਣੀ ਚਾਹੀਦੀ ਸੀ, ਸੌ ਪਰਸੈਂਟ ਨੂੰ ਭੱਲ ਪਚਣੀ ਚਾਹੀਦੀ ਸੀ, ਕਿਉਂਕਿ ਸਾਰਿਆਂ ਦੀਆਂ ਇਹ ਅਰਦਾਸਾਂ, ਇੱਥੇ ਆਉਣਾ, ਸਾਰਾ ਅੱਡਾ ਗੱਡਾ ਪੁੱਟ ਕੇ ਲਿਆਉਣਾ, ਉਹਦੀ ਜਿਹੜੀ ਵਜ੍ਹਾ ਹੈ ਉਹ ਸਾਰਿਆਂ ਨੂੰ ਚੰਗੀ ਤਰ੍ਹਾਂ ਗਿਆਨ ਸੀ ਤੇ ਵੀ ਕੈਨੇਡਾ ਜਾ ਕੇ ਅਸੀਂ ਸਵਰਗ ਸਿਰਜਾਂਗੇ।
ਹੂੰ
ਪਰ ਉਹਦੇ ਵਿੱਚੋਂ ਜੇ ਹੁਣ ਵੱਡੀ ਮਾਤਰਾ ਦੇ ਵਿੱਚ, ਮੈਂ ਇਹ ਕੁਝ ਦੀ ਨਹੀਂ ਗੱਲ ਕਰ ਰਿਹਾ, ਥੋੜੇ ਥੋੜੀਆਂ ਦੀ ਨਹੀਂ ਗੱਲ ਕਰ ਰਿਹਾ, ਕੰਧ ਤੇ ਲਿਖੀ ਸੱਚਾਈ ਆ ਵੀ ਬਹੁਤ ਵੱਡੀ ਗਿਣਤੀ ਆ ਜਿਨ੍ਹਾਂ ਨੇ ਆ ਕੇ ਇੱਥੇ ਖਰਾਬੀਆਂ ਨੂੰ ਵਧਾਵਾ ਵੀ ਦਿੱਤਾ ਤੇ ਖਰਾਬੀਆਂ ਨੂੰ ਗ੍ਰਹਿਣ ਵੀ ਕੀਤਾ, ਖਰਾਬੀਆਂ ਨੂੰ ਵਧਾਇਆ ਵੀ।
ਹੂੰ
ਐਲ ਐਮ I A ਦੀ ਵੱਡੀ ਪੱਧਰ ਤੇ ਫੈਲੀ ਹੋਈ ਕਰਪਸ਼ਨ ਇਹਦੇ ਵਿੱਚ ਆਪਾਂ ਇੱਕ ਉਦਾਹਰਨ ਦੇ ਤੌਰ ਤੇ ਲੈ ਸਕਦੇ ਹਾਂ। ਔਰ ਆਪਾਂ ਨੂੰ ਇਹ ਵੀ ਗਿਆਨ ਆ ਵੀ ਕੈਨੇਡਾ ਦੇ ਜਨਮੇ ਲੋਕਾਂ ਨੇ ਇਹ ਅਪਰਾਧ ਬਹੁਤ ਕਿਤੇ ਆਟੇ 'ਚ ਲੂਣ ਘੱਟ ਲੋਕਾਂ ਨੇ ਕੀਤਾ, ਲੇਕਿਨ ਕਿ ਵੱਡੀ ਤਾਦਾਦ ਦੇ ਵਿੱਚ ਵਿਦੇਸ਼ਾਂ ਤੋਂ ਆ ਕੇ ਜਿਨ੍ਹਾਂ ਲੋਕਾਂ ਨੇ ਇੱਥੇ ਪੈਰ ਲਾਏ ਸੀ, ਉਹਨਾਂ ਨੇ ਹੀ ਨਵੇਂ ਲੋਕਾਂ ਨੂੰ ਲੁੱਟਣ ਦਾ ਇਹ ਜਿਹੜਾ ਕਾਰੋਬਾਰ ਹੈ ਚਲਾਇਆ ਹੋਇਆ ਸੀਗਾ ਜੀ।
ਹੂੰ ਹੂੰ
ਸੋ ਉਹ ਨੱਥਣ ਨੂੰ ਆਪਾਂ ਚਲੋ ਅੱਠ ਸਾਲ ਦਾ ਸਮਾਂ ਲੱਗਿਆ। ਮੇਰੇ ਕਹਿਣ ਦਾ ਮਤਲਬ ਇਹ ਆ ਵੀ ਲੰਬੇ ਸਮੇਂ ਤੋਂ ਇਸ ਤਰ੍ਹਾਂ ਦੀਆਂ ਸੁਰਖੀਆਂ ਕਰਕੇ ਜਿਹੜਾ ਰੈਪੂਟੇਸ਼ਨ ਆ ਸਾਡੀ ਕਮਿਊਨਿਟੀ ਦਾ, ਜਿਸ ਤਰ੍ਹਾਂ ਰਿਫਲੈਕਟ ਹੋਇਆ ਹੋਰ ਕਮਿਊਨਿਟੀਜ਼ ਦੇ ਵਿੱਚ, ਕਿਉਂਕਿ ਜੋ ਸਾਨੂੰ ਨਫ਼ਰਤ ਹੀ ਕਰਦੇ ਹੁੰਦੇ ਇੱਥੋਂ ਦੇ ਲੋਕ, ਤੇ ਸਾਨੂੰ ਉਹ ਜਹਾਜ਼ ਭਰ ਭਰ ਕੇ ਇੱਥੇ ਆਉਣ ਦਾ ਮੌਕਾ ਨਾ ਫਿਰ ਦਿੰਦੇ ਹਨਾ।
ਹੂੰ ਹੂੰ ਬਿਲਕੁਲ।
ਆਪਾਂ ਨੂੰ ਜੇ ਇੱਥੇ ਆਉਣ ਦਾ ਖੁੱਲ੍ਹਾ ਮੌਕਾ ਮਿਲਦਾ ਰਿਹਾ, ਨਾਲ ਦੀ ਨਾਲ ਹੀ ਉਹਨਾਂ ਨੇ ਸਾਰੀਆਂ ਹੀ ਓਪਰਚੁਨਿਟੀਆਂ ਆਟੋਵਾ ਤੱਕ, ਪਾਰਲੀਮੈਂਟ ਤੱਕ, ਮਿਨਿਸਟਰੀਆਂ ਤੱਕ ਸਾਡੇ ਲਈ ਖੁੱਲ੍ਹੀਆਂ ਰੱਖੀਆਂ।
ਹੂੰ
ਅੱਜ ਜੇ ਆਹ ਘਟਨਾਵਾਂ ਵਾਪਰ ਰਹੀਆਂ ਤੇ ਇੱਕ ਤੇ ਥੋੜਾ ਸਾਨੂੰ ਅੰਤਰ ਧਿਆਨ ਹੋ ਕੇ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਹੈ।
ਹੂੰ
ਮੈਨੂੰ ਲੱਗਦਾ ਵੀ ਇਹ ਜਿਹੜੀਆਂ ਪਿੱਛੇ ਘਟਨਾਵਾਂ ਅਜਿਹੀਆਂ ਤਿੰਨ ਚਾਰ ਵਾਪਰ ਗਈਆਂ ਸਾਡੇ ਪੰਜਾਬੀ ਨੌਜਵਾਨਾਂ ਦੇ ਨਾਲ, ਵੀ ਉਹਨਾਂ ਨੂੰ ਇਹ ਕਿਤੇ ਸ਼ੂਟ ਕਰ ਦਿੱਤਾ ਗਿਆ, ਕਿਤੇ ਗੋਲੀ ਮਾਰੀ ਗਈ ਜਾਂ ਦਸਤਾਰ ਦੇਖ ਕੇ ਨਫ਼ਰਤ ਹੋਈ, ਵੀ ਇਹ ਆਟੇ ਨੂੰ ਪਲੇਥਣ ਲੱਗਣ ਵਾਲੀ ਉਹ ਗੱਲ ਹੋ ਰਹੀ ਆ।
ਹੂੰ ਹੂੰ ਹੂੰ
ਅਸਲ ਦੇ ਵਿੱਚ ਜਿਹੜੀਆਂ ਇਹ ਸੁਰਖੀਆਂ ਆ, ਇਹ ਜਿੱਦਾਂ ਦੀਆਂ ਨੈਗੇਟਿਵ ਲੰਬੇ ਸਮੇਂ ਤੋਂ, ਤੁਸੀਂ ਰੈਕੋਰਡ ਚੁੱਕ ਕੇ ਦੇਖ ਲਓ, ਪਿਛਲੇ ਸਾਲ ਦਾ ਟੋਰਾਂਟੋ ਪੁਲਿਸ ਦਾ, ਪੀਲ ਪੁਲਿਸ ਦਾ, ਓ ਪੀ ਪੀ ਦਾ ਡਾਟਾ ਓਨਟਾਰੀਓ ਤੋਂ ਚੁੱਕ ਕੇ ਦੇਖੀਏ ਤਾਂ ਸਹੀ ਵੀ ਉਹਦੇ ਵਿੱਚ ਸਾਰੇ ਸਾਲ ਦੇ ਦੌਰਾਨ ਜਿਹੜੇ ਮੁਲਜ਼ਮ ਅਰੈਸਟ ਹੋਏ ਤੇ ਹੋਈਆਂ, ਉਹ ਸਭ ਤੋਂ ਵੱਧ ਕਿਹੜੀ ਭਾਈਚਾਰੀ ਦੇ ਸੀਗੀਆਂ ਤੇ ਸੀਗੇ ਜੀ।
ਹਾਂਜੀ। ਹੂੰ ਬਿਲਕੁਲ।
ਤਾਂ ਇਹ ਕੰਧ ਤੇ ਲਿਖੀ ਸੱਚਾਈ ਨੂੰ ਪਹਿਲੀ ਗੱਲ ਆਪਾਂ ਮੰਨੀਏ।
ਹੂੰ
ਸੋ ਇਹ ਥੋੜੇ ਥੋੜੀਆਂ ਵਾਲੀ ਗੱਲ ਜਿਹੜੀ ਹੁਣ ਇਹ ਰਹੀ ਰਹਿ ਗਈ ਆ। ਇਸ ਸਾਲ ਦਾ ਦੋ ਹਜ਼ਾਰ ਚੌਵੀ ਦਾ ਡਾਟਾ ਵੀ ਇਕੱਤੀ ਦਸੰਬਰ ਤੋਂ ਬਾਅਦ ਰਿਲੀਜ਼ ਪੁਲਿਸਾਂ ਨੇ ਕਰ ਹੀ ਦੇਣਾ, ਤੇ ਆਪਾਂ ਸਾਰਾ ਸਾਲ ਦੇਖਦੇ ਹੀ ਰਹੇ ਹਾਂ। ਕੱਲ੍ਹ ਤੱਕ ਦੀਆਂ ਤੁਸੀਂ ਖਬਰਾਂ ਚੱਕ ਲਓ ਵੀ ਡਰੱਗਾਂ ਵਿੱਚ ਕੌਣ ਫੜ ਹੋ ਰਹੇ ਆ ਜੀ, ਚੋਰੀਆਂ ਚਕਾਰੀਆਂ ਵਿੱਚ ਕੌਣ ਫੜ ਹੋ ਰਹੇ ਆ ਜੀ, ਸ਼ਰਾਬਾਂ ਚੋਰੀ ਕਰਨ ਵਿੱਚ ਕੌਣ ਆ ਜੀ, ਆ ਕੁੜੀਆਂ ਛੇੜਨ ਵਿੱਚ ਕੌਣ ਆ ਜੀ।
ਹਾਂਜੀ। ਹੂੰ
ਆ ਕੁੜੀਆਂ ਛੇੜਨ ਦੇ ਵਿੱਚ ਤੇ ਇੰਟਰਨੈਸ਼ਨਲ ਸਟੂਡੈਂਟ ਅਰੈਸਟ ਹੋਇਆ ਨਾ ਬਰੈਂਪਟਨ ਦੇ ਵਾਰਡ ਅੱਠ ਦਸ ਦੇ ਵਿੱਚ, ਜਿਹੜਾ ਕਾਰ ਦੇ ਵਿੱਚ ਬਿਠਾ ਕੇ ਕੁੜੀਆਂ ਲੈ ਜਾਂਦਾ ਸੀ।
ਹੂੰ ਬਿਲਕੁਲ।
ਹੋਰ ਕਿਹੜੀ ਕਮਿਊਨਿਟੀ ਦੇ ਵਿੱਚੋਂ ਇਹ ਸਾਰੀਆਂ ਗੰਦਗੀ ਭਰੀਆਂ ਇਦਾਂ ਦੀਆਂ ਸੁਰਖੀਆਂ ਆਈਆਂ?
ਹੂੰ
ਸੋ ਇਹ ਥੋੜਾ ਜਿਹਾ ਇੱਕ ਤੇ ਅੰਤਰ ਧਿਆਨ ਹੋ ਕੇ ਆਪਾਂ ਨੂੰ ਦੇਖਣ ਦੀ ਲੋੜ ਆ ਵੀ ਆਪਾਂ ਇਹ ਥੋੜਾ ਜਿਹਾ ਅੰਦਰ ਸਵਾਰੀਏ, ਤੇ ਉਹਦੇ ਨਾਲ ਹੀ ਫਿਰ ਬਾਹਰਲੀਆਂ ਕਮਿਊਨਿਟੀਜ਼ ਜਿਸ ਤਰ੍ਹਾਂ ਸਾਡਾ ਸਤਿਕਾਰ ਪਹਿਲਾਂ ਸਾਨੂੰ ਕਰਦੀਆਂ ਸੀ, ਸਾਨੂੰ ਕਲਾਵੇ ਵਿੱਚ ਲੈਂਦੀਆਂ ਸੀ, ਉਸੇ ਤਰੀਕੇ ਦੇ ਨਾਲ ਲੈਣਾ ਜਾਰੀ ਰੱਖਣ।
ਹੂੰ
ਪਰ ਇਹ ਜਿਹੜੇ ਨਸਲੀ ਜਨੂਨੀ ਹੁੰਦੇ ਆ ਨਾ ਚੱਕ ਸਾਬੂ ਸਾਹਿਬ, ਇਹ ਜਗ੍ਹਾ ਜਗ੍ਹਾ ਸਾਰੀ ਦੁਨੀਆ ਦੇ ਵਿੱਚ ਹੀ ਆ।
ਬਿਲਕੁਲ। ਹੂੰ
ਆਪਾਂ ਜੇ ਕਹੀਏ ਵੀ ਹੁਣ ਪੰਜਾਬ ਦੇ ਵਿੱਚ ਬਿਹਾਰ ਤੋਂ ਲੋਕ ਆਉਂਦੇ ਆ, ਉਹਨਾਂ ਨੂੰ ਆਪਾਂ ਪੰਜਾਬ ਦੇ ਜਿਹੜੇ ਜੱਦੀ ਪੁਸ਼ਤੀ ਲੋਕ ਆ ਕਿੰਨਾ ਕੁ ਮਾਣ ਤਾਣ ਦਿੰਦੇ ਆ, ਆਪਣੇ ਸਾਹਮਣੇ ਹੀ ਆ ਸਾਰਾ ਕੁਛ, ਹਨਾ।
ਹਾਂਜੀ।
ਪਰ ਉਹਦੇ ਨਾਲੋਂ ਬਹੁਤ ਵਧੀਆ ਵਿਵਹਾਰ ਸਾਡੇ ਨਾਲ ਕੈਨੇਡਾ ਦੇ ਵਿੱਚ ਹੋ ਰਿਹਾ ਸੀਗਾ। ਸੋ ਰੇਸਿਜ਼ਮ ਦਾ ਅਸੀਂ ਇਲਜ਼ਾਮ ਇਹਨਾਂ ਤੇ ਤਾਂ ਚਲੋ ਲਾ ਦਿੰਦੇ ਆ, ਪਰ ਰੇਸਿਜ਼ਮ ਸਾਡੇ ਅੰਦਰ ਕਿੰਨਾ ਤੇਜ਼ ਤੇਜ਼ ਜਿਹੜਾ ਚ ਵੀ ਕੁੱਟ-ਕੁੱਟ ਕੇ ਭਰਿਆ ਹੋਇਆ ਜਾਤਾਂ ਪਾਤਾਂ ਦਾ, ਅਸੀਂ ਕੈਨੇਡਾ ਤੱਕ ਢੋਇਆ ਹੋਇਆ। ਇਹ ਕੋਰਟ ਇੱਥੇ ਅਦਾਲਤਾਂ ਦੇ ਵਿੱਚ ਕਈ ਆਏ ਹੋਏ ਕੇਸ ਆ ਜਿਹੜੇ ਉਹ ਦੱਸਦੇ ਆ ਵੀ ਕਿੱਦਾਂ ਜਾਤ ਪਾਤ ਦਾ ਕੋਹੜ ਅਸੀਂ ਇੱਥੇ ਨਾਲ ਢੋਇਆ ਹੋਇਆ। ਕੈਨੇਡਾ ਦੇ ਅਸੀਂ ਗਾਂਹ ਬੋਰਨ ਬੱਚਿਆਂ ਨੂੰ ਦੱਸਦੇ ਆ ਵੀ ਅਸੀਂ ਜੱਟ ਹੁੰਨੇ ਆ, ਅਸੀਂ ਫਲਾਨੇ ਹੁੰਨੇ ਆ।
ਬਿਲਕੁਲ।
ਸੋ ਇਹ ਸਭ ਕੁਝ ਮੈਂ ਸਮਝਾਂਗਾ ਵੀ ਜਿਹੜਾ ਰੇਸਿਜ਼ਮ ਅਸੀਂ ਆਪ ਵੀ ਆਪਣੇ ਸਿਰਾਂ 'ਚ ਨਾਲ ਚੁੱਕੀ ਫਿਰਦੇ ਆ, ਪਰ ਜੇ ਸਾਨੂੰ ਆਪ ਨੂੰ ਸਾਹਮਣਾ ਕਰਨਾ ਪੈ ਜੇ ਤੇ ਫਿਰ ਅਸੀਂ ਮਤਲਬ ਇੱਕ ਤਰੀਕੇ ਨਾਲ ਰੌਲਾ ਫਿਰ ਆਪਣਾ ਹੁੰਦਾ ਵੀ ਮੇਰੇ ਨਾਲ ਰੇਸਿਜ਼ਮ ਹੋ ਗਿਆ।
ਹੂੰ ਹੂੰ
ਸੋ ਮੈਂ ਇਹ ਸਮਝਾਂਗਾ ਵੀ ਇਹ ਸੰਸਾਰ ਸਦਾ ਇੱਕ ਬੁਰੀ ਜਗ੍ਹਾ ਰਹੀ ਹੈ। ਚੌਦਾਂ ਸੌ ਉਣਹੱਤਰ ਚ ਗੁਰੂ ਨਾਨਕ ਦੇਵ ਜੀ ਸੰਸਾਰ ਚ ਆਏ ਵੀ ਜੱਗ ਬੜਾ ਡੁੱਬ ਚੱਲਾ ਸੀ, ਜੱਗ ਤਾਰਨਾ ਸੀ ਉਹਨਾਂ ਨੇ।
ਹੂੰ
ਗੁਰੂ ਸਾਹਿਬ ਆ ਕੇ ਸਰਬੰਸ ਦਾਨ ਕਰਕੇ, ਕੁਰਬਾਨੀਆਂ ਕਰਕੇ ਇਤਿਹਾਸ ਸਿਰਜ ਕੇ ਸਾਡੇ ਯੋਧੇ ਚਲ ਗਏ, ਕਿੰਨਾ ਕੁ ਜੱਗ ਤਰਿਆ ਤੁਹਾਡੇ ਸਾਹਮਣੇ ਹੈ।
ਹੂੰ
ਸੋ ਇਸ ਕਰਕੇ ਮੇਰੇ ਭੈਣ ਭਰਾਓ, ਇਹ ਜੱਗ ਤੇ ਸਦਾ ਇੱਕ ਬੁਰਾ ਸਥਾਨ ਹੀ ਰਿਹਾ। ਜੱਗ ਨੂੰ ਸੁਧਾਰ ਕੇ ਅੱਜ ਤੱਕ ਸੰਸਾਰ ਨੂੰ ਠੀਕ ਕਰਕੇ ਕੋਈ ਨਹੀਂ ਜਾ ਸਕਿਆ। ਇਸ ਸੰਸਾਰ ਦੇ ਵਿੱਚ ਆਵਾਜਾਈ ਹੈ ਇਨਸਾਨਾਂ ਦੀ, ਜਿੰਨਾ ਕੁ ਥੋੜਾ ਜਿਹਾ ਸਮਾਂ ਸਾਨੂੰ ਮਿਲਦਾ ਹੈ, ਤੀਹ ਪੈਂਤੀ ਸਾਲ ਹੀ ਹੁੰਦੇ ਆ, ਸਾਡੇ ਪੰਦਰਾਂ ਵੀਹ ਸਾਲ ਤੇ ਹੋਸ਼ ਸੰਭਾਲਦਿਆਂ ਬੱਚੇ ਦੇ ਨਿਕਲ ਜਾਂਦੇ ਆ।
ਬਿਲਕੁਲ
ਮੁੜ ਕੇ ਸੱਤਰ ਕੁ ਸਾਲਾਂ ਬਾਅਦ ਵੈਸੇ ਹੀ ਜਿਹੜਾ ਜੀ ਵੀ ਆਪਾਂ ਕਹਿੰਦੇ ਵੀ ਬੰਦਾ ਸੱਤਰਿਆ ਬਹੱਤਰਿਆ ਹੋ ਗਿਆ, ਤਾਂ ਉਹਦੇ ਵਿੱਚ ਇਹ ਚਾਲੀ ਕੁ ਸਾਲ ਹੀ ਮਸੀਂ ਮਿਲਦੇ ਆ ਜੀ।
ਬਿਲਕੁਲ
ਉਹ ਛੋਟੇ ਜਿਹੇ ਜੀਵਨ ਦੇ ਵਿੱਚ ਅਸੀਂ ਆਪਣਾ ਕਰਮ ਐਸਾ ਰੱਖੀਏ ਕਿ ਸਾਡੇ ਤੇ ਕੋਈ ਧੱਬਾ ਨਾ ਲੱਗੇ। ਆਪਣਾ ਜੀਵਨ ਜਦੋਂ ਅਸੀਂ ਠੀਕ ਕਰ ਲਾਂਗੇ, ਸਾਰਾ ਸੰਸਾਰ ਆਪਣੇ ਆਪ ਠੀਕ ਹੁੰਦਾ ਨਜ਼ਰ ਆਏਗਾ।
ਹੂੰ
ਕੈਨੇਡਾ ਵਰਗੇ ਦੇਸ਼ ਦੇ ਵਿੱਚ ਆ ਕੇ ਵਿਦੇਸ਼ਾਂ ਤੋਂ ਆਏ ਹੋਏ ਲੋਕਾਂ ਨੂੰ ਸੌ ਪਰਸੈਂਟ ਨੂੰ ਭੱਲ ਪਚਣੀ ਚਾਹੀਦੀ ਸੀ, ਸਾਡੇ ਵਿੱਚੋਂ ਇੱਕ ਵੀ ਨਹੀਂ ਸੀ ਅਪਰਾਧੀ ਤੇ ਅਪਰਾਧਨ ਹੋਣਾ ਚਾਹੀਦਾ ਜੀ।
ਬਿਲਕੁਲ ਬਿਲਕੁਲ। ਮੈਂ ਜੌਹਲ ਸਾਹਿਬ ਇੱਥੇ ਥੋੜ੍ਹੀ ਜਿਹੀ ਤੁਹਾਡੇ ਵਾਲੀ ਗੱਲ ਹੀ ਗੱਲ ਕਰਾਂ, ਜਿੱਦਾਂ ਤੁਸੀਂ ਇੱਕ ਕਹਿੰਦੇ ਹੁੰਦੇ ਵੀ ਪਲ ਕਿਉਂ ਨਹੀਂ ਪਚ ਰਹੀ। ਪਹਿਲਾਂ ਅਸੀਂ ਖਾਸ ਕਰਕੇ ਇਨਕਲੂਡ ਮਾਈਸੈਲਫ, ਜਿੰਨਾ ਸਾਡਾ ਮੀਡੀਆ ਚਾਰਿਆ, ਜਿਹਨੇ ਸਾਡੇ ਮੀਡੀਆ ਸਾਡੇ ਨਾਲ ਸਾਡੀ ਜੌਬ ਕਰ ਰਹੇ ਆ, ਜਿੰਨਾ ਮੀਡੀਆ ਸਾਡਾ ਭਾਈਚਾਰਾ ਸੀ, ਉਹ ਥੋੜੀ ਦਬਵੀਂ ਆਵਾਜ਼ ਦੇ ਵਿੱਚ ਗੱਲਬਾਤ ਕਰਦਾ ਸੀ। ਕਹਿੰਦੇ ਨਹੀਂ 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 ਵੀ ਆਪਾਂ ਆਪਣਾ ਝੱਗਾ ਚੱਕਾਂਗੇ ਤਾਂ ਆਪਣਾ ਢਿੱਡ ਨੰਗਾ ਹੋਊਗਾ। ਪਰ ਹੁਣ ਜਿਹੜੀ ਬਿੱਲੀ ਆ ਉਹ ਥੱਲਿਓਂ ਬਾਹਰ ਆ ਚੁੱਕੀ ਆ। ਹੁਣ ਮੈਂ ਕਹੂੰਗਾ ਇੱਕ ਅਖਲਾਕੀ ਮੇਰਾ ਵੀ ਫਰਜ਼ ਆ, ਅਖਲਾਕੀ ਜਿਹੜਾ ਜਿਹੜਾ ਵੀ ਅੱਜ ਮੈਨੂੰ ਸੁਣ ਰਿਹਾ ਉਹਨਾਂ ਸਾਰਿਆਂ ਦਾ ਫਰਜ਼ ਆ। ਕਿਉਂ ਅੱਜ ਅਸੀਂ ਇਹ ਦੱਸਾਂਗੇ, ਅੱਗੇ ਆਪਾਂ ਕਹਿੰਦੇ ਪੰਜਾਬੀ ਨਹੀਂ ਆ ਦੱਸੋ ਨਾ, ਪਰ ਕਿਉਂ ਅੱਜ ਸਾਨੂੰ ਦੱਸਣਾ ਪੈਣਾ ਆ, ਅਵੇਅਰਨੈਸ ਲਿਆਉਣੀ ਪੈਣੀ ਆ। ਅਸੀਂ ਕਿੰਨਾ ਚਿਰ ਦੱਬਵੀਂ ਆਵਾਜ਼ ਦੇ ਵਿੱਚ ਇਹ ਗੱਲਾਂ ਕਰਾਂਗੇ, ਨਹੀਂ ਤਾਂ ਕੱਲ੍ਹ ਨੂੰ ਸਾਨੂੰ ਇਹ ਚੀਜ਼ ਦਾ ਬਹੁਤ ਖਮਿਆਜ਼ਾ ਫਿਰ ਸਾਨੂੰ ਸਾਰਿਆਂ ਨੂੰ ਭੁਗਤਣਾ ਪੈਣਾ ਆ। ਤੇ ਕਿੱਦਾਂ ਮੈਂ ਜੌਹਲ ਸਾਹਿਬ ਤੁਹਾਡਾ ਧੰਨਵਾਦ ਕਰਦਾ ਹਾਂ, ਤੁਸੀਂ ਉਸ ਸਮੇਂ ਤੋਂ ਲੈ ਕੇ ਅੱਜ ਤੱਕ ਇੱਕ ਆਪਣਾ ਬੈਖਰੀ ਔਰ ਉਹ ਚੀਜ਼ ਨਾਲ ਤੁਸੀਂ ਲੜੇ ਆ, ਔਰ ਇਹ ਤੁਸੀਂ ਵਧਾਈ ਦੇ ਪਾਤਰ ਵੀ ਹੈਗੇ ਆ। ਤੁਸੀਂ ਜਿਹੜੀਆਂ ਜਿਹੜੀਆਂ ਗੱਲਾਂ ਕੀਤੀਆਂ ਐਲਐਮਆਈ ਜਿੱਥੇ ਤੱਕ ਵੀ ਤੁਹਾਡੀ ਗੱਲਬਾਤ ਗਈ ਆ, ਉਹ ਅੱਜ ਸਿਰੇ, ਔਰ ਉਹ ਕਹਿੰਦੇ ਹੁੰਦੇ ਆ ਉਹ ਚੀਜ਼ ਨੂੰ ਅੱਜ ਪੂਰਾ ਬੂਰ ਪੈ ਚੁੱਕਾ ਆ। ਤੇ ਅਸੀਂ ਤਾਂ ਖਾਸ ਕਰਕੇ ਆਪਣੇ ਅਦਾਰੇ ਵੱਲੋਂ ਜੌਹਲ ਸਾਹਿਬ ਤੁਹਾਡੇ ਵੱਲੋਂ ਤੇ ਮੈਂ ਆਪਣੇ ਵੱਲੋਂ ਪਰਸਨਲੀ ਖਾਸ ਕਰਕੇ ਸਾਡੇ ਪੰਜਾਬੀ ਵੀਰਾਂ ਨੂੰ ਅਸੀਂ ਬੇਨਤੀ ਕਰਾਂਗੇ, ਥੋੜਾ ਜਿਹਾ ਆਪਣਾ ਮਾਣ ਮੱਤਾ ਇਤਿਹਾਸ ਰੱਖੋ ਵੀ ਅਸੀਂ ਕੌਣ ਸੀ ਤੇ ਕੀ ਅੱਜ ਬਣ ਗਏ ਆ।
ਚੱਕ ਸਾਹਿਬ ਸਾਹਿਬ ਬਿਲਕੁਲ ਤੁਹਾਡੀ ਮਿਹਰਬਾਨੀ ਹੈ। ਦੇਖੋ, ਜਿਨ੍ਹਾਂ ਕੌਮਾਂ ਨੇ ਹਰ ਇਲੀਗਲ ਐਕਸ਼ਨ ਨੂੰ ਮਾੜੀ ਗੱਲ ਨਹੀਂ ਸਮਝਿਆ, ਉਹਨਾਂ ਨੇ ਕੋਈ ਵੀ ਇਸ ਸੰਸਾਰ ਤੇ ਨੰਬਰ ਇੱਕ ਮੁਲਕ ਨਹੀਂ ਸਿਰਜਿਆ।
ਹੂੰ
ਉਹਨਾਂ ਕੌਮਾਂ ਨੇ ਹੀ ਗਿਣੀਆਂ ਚੁਣੀਆਂ ਨੇ। ਇਸ ਧਰਤੀ ਦਾ ਨਕਸ਼ਾ ਚੁੱਕ ਕੇ ਦੇਖ ਲਓ ਵੀ ਜਿਨ੍ਹਾਂ ਨੇ ਨੰਬਰ ਇੱਕ ਮੁਲਕ ਸਿਰਜੇ ਆ, ਜਿੱਧਰ ਨੂੰ ਆਪਾਂ ਉੱਠ ਕੇ ਭੱਜਣ ਨੂੰ ਕਾਹਲੇ ਪੈਂਦੇ ਆ ਤੇ ਪੈਂਦੀਆਂ ਆ, ਤੇ ਉਹ ਕੌਣ ਕੌਮਾਂ ਸੀ ਜਿਨ੍ਹਾਂ ਨੇ ਉਹ ਨੰਬਰ ਇੱਕ ਮੁਲਕ ਅੱਧੀ ਕੁ ਦਰਜਨ ਲਾ ਲਓ ਵੀ ਸਿਰਜੇ ਹੋਏ ਆ, ਜਾਂ ਖਾਸ ਤੌਰ ਤੇ ਦਰਜਨ ਤੋਂ ਵੱਧ ਨਹੀਂ ਉਹ ਬਣਦੇ ਜੇ ਨਕਸ਼ਾ ਚੁੱਕ ਕੇ ਸਾਰੇ ਸੰਸਾਰ ਦਾ ਦੇਖ ਲਈਏ।
ਬਿਲਕੁਲ ਹੂੰ ਬਿਲਕੁਲ ਹੂੰ
ਅੱਛਾ, ਉਹੀ ਸੀਗੇ ਜਿਨ੍ਹਾਂ ਨੇ ਇੱਕ ਵੀ ਇਲੀਗਲ ਜਿਹੜਾ ਐਕਸ਼ਨ ਆ ਉਹਨੂੰ ਹਾਊ ਪਰੇ ਨਹੀਂ ਕੀਤਾ, ਉਹਨੂੰ ਮਾੜੀ ਗੱਲ ਦੱਸਿਆ।
ਬਾਈ
ਅਸੀਂ ਹੁਣ ਕੀ ਆ ਵੀ ਐਲਐਮਆਈਏ ਖਰੀਦ ਲਈ, ਐਲਐਮਆਈਏ ਵੇਚ ਲਈ, ਦੋਨੇ ਧਿਰਾਂ ਖੁਸ਼ ਆ, ਦੇ ਵਿੱਚ ਕਿਸੇ ਦਾ ਕੀ ਗਿਆ ਜੀ, ਇਹ ਮਾੜੀ ਗੱਲ ਨਹੀਂ ਹੈ।
ਹੂੰ
ਸੋ ਮੇਰੇ ਮਤਲਬ ਇਹ ਤਾਂ ਇੱਕ ਜਸਟ ਉਦਾਹਰਣ ਆ।
ਹੂੰ
ਅਸੀਂ ਹਰ ਇਲੀਗਲ ਐਕਸ਼ਨ ਨੂੰ ਜਦੋਂ ਤੱਕ ਮਾੜੀ ਗੱਲ ਨਹੀਂ ਮੰਨਣਾ ਸ਼ੁਰੂ ਕਰਦੇ, ਓਨਾ ਚਿਰ ਅਸੀਂ ਵੀ ਇਸ ਸੰਸਾਰ ਤੇ ਕੋਈ ਨੰਬਰ ਇੱਕ ਮੁਲਕ ਨਹੀਂ ਸਿਰਜ ਸਕਣਾ ਸਾਡੀ ਕੌਮ ਨੇ।
ਹੂੰ
ਸੋ ਇਸ ਕਰਕੇ ਮੇਰੀ ਹੱਥ ਜੋੜ ਕੇ ਸਦਾ ਹੀ ਬੇਨਤੀ ਹੁੰਦੀ ਹੈ ਵੀ ਜਦੋਂ ਆਪਾਂ ਜੇ ਚੁੱਕਦੇ ਆ ਅੱਡਾ ਗੱਡਾ, ਤੇ ਜ਼ਰੂਰ ਥੋੜਾ ਜਿਹਾ ਆਪਣੀ ਸੋਚ ਵਿੱਚ ਆਪਣੇ ਵਿਚਾਰਾਂ ਦੇ ਗੁੱਭ ਘੁਲਾਟ ਦੇ ਵਿੱਚ ਐਡਜਸਟਮੈਂਟ ਕਰਨ ਦੇ ਲਈ ਅਸੀਂ ਤਿਆਰ ਰਹੀਏ, ਤੇ ਜੇ ਅਸੀਂ ਐਡਜਸਟਮੈਂਟ ਆਪਣੀ ਸੋਚ ਵਿੱਚ, ਆਪਣੀ ਮੈਂ ਕਹਾਂਗਾ ਵੀ ਖਰਾਬ ਸੋਚ ਵਿੱਚ ਕਰਨ ਨੂੰ ਨਹੀਂ ਤਿਆਰ ਆ, ਤੇ ਫਿਰ ਮੈਨੂੰ ਨਹੀਂ ਪਤਾ ਲੱਗਾ ਵੀ ਅਸੀਂ ਕਿੰਨੀਆਂ ਕੁ ਧਰਤੀਆਂ ਹੋਰ ਬਦਲਾਂਗੇ ਤੇ ਕਿੰਨੀਆਂ ਕੁ ਚੰਗੀਆਂ ਭਲੀਆਂ ਧਰਤੀਆਂ ਨੂੰ ਅਸੀਂ ਹੋਰ ਪਲੀਤ ਕਰਕੇ ਨਰਕ ਬਣਾਵਾਂਗੇ।
ਹੂੰ ਹੂੰ
ਸਵਰਗ ਤੇ ਬਣਾਉਣਾ ਕੀ ਸੀ, ਕਿਉਂਕਿ ਸਵਰਗ ਤੇ ਪਹਿਲਾਂ ਹੀ ਅਸੀਂ ਭੱਜੇ ਇਸ ਕਰਕੇ ਸੀ।
ਸਹੀ,
ਹੁਣ ਬਰੈਂਪਟਨ ਹੈ, ਆਪਾਂ ਕਹਿੰਦੇ ਜੀ ਅੱਜ ਬਹੁਤ ਮਾੜੀ ਜਗ੍ਹਾ ਹੋ ਗਈ।
ਬਿਲਕੁਲ। ਹੂੰ
ਮੈਂ ਪੁੱਛਦਾ ਪਿਛਲੇ ਚਾਲੀ ਸਾਲਾਂ ਦੇ ਵਿੱਚ ਆ ਕੇ ਬਰੈਂਪਟਨ ਨੂੰ ਮਾੜਾ ਬਣਾ ਕੇ ਇਹਨੇ ਦਿੱਤਾ, ਇੱਥੇ ਆਇਆ ਤੇ ਆਈਆਂ ਕੌਣ ਆ ਜੀ?
ਕਿਆ ਬਾਤ।
ਤੋ ਜੇ ਅਸੀਂ ਇੱਕ ਚੰਗੇ ਸ਼ਹਿਰ ਨੂੰ ਅਪਣਾਇਆ ਸੀ ਚਾਲੀ ਸਾਲ ਪਹਿਲਾਂ, ਤੇ ਅੱਜ ਚਾਲੀ ਸਾਲਾਂ ਬਾਅਦ ਹੋਰ ਤੇ ਇੱਥੇ ਕੋਈ ਆਇਆ ਨਹੀਂ, ਅਸੀਂ ਆਏ ਆ ਸਾਰੇ।
ਹੂੰ ਹੂੰ
ਤੇ ਜੇ ਮਾੜੀ ਜਗ੍ਹਾ ਬਣ ਗਈ ਹੈ ਤੇ ਫਿਰ ਕੰਧ ਤੇ ਲਿਖੀ ਸੱਚਾਈ ਆ। ਸੋ ਢਿੱਡ ਦੇ ਅੰਦਰ ਜੇ ਗੜਬੜ ਹੋਵੇ ਤੇ ਥੋੜਾ ਜਿਹਾ ਚੁੱਕ ਕੇ ਹਵਾ ਲਵਾ ਲੈਣੀ ਚਾਹੀਦੀ ਹੈ।
ਹੂੰ ਹੂੰ
ਮੈਂ ਸਮਝਾਂਗਾ ਜੇ ਇਸ ਖਰਾਬੀ ਨੂੰ ਕਦੀ ਕੋਈ ਜ਼ਖਮ ਹੋ ਗਿਆ ਸਰੀਰ ਤੇ, ਕਿੰਨਾ ਕੁ ਚਿਰ ਉਹਨੂੰ ਅਸੀਂ ਘੁੱਟ ਲਾਂਗੇ, ਦੱਬ ਲਾਂਗੇ, ਅਕਸਰ ਤੇ ਪੱਟੀ ਕਰਾਉਣੀ ਪਊ ਨਾ, ਨਹੀਂ ਤੇ ਲੱਤ ਗਲ ਜਾਏਗੀ।
ਬਿਲਕੁਲ ਬਿਲਕੁਲ
ਇਸ ਕਰਕੇ ਉਹ ਜ਼ਖਮ ਨੇ ਸਾਨੂੰ ਹੁਣ ਗਾਲ ਦਿੱਤਾ ਕੈਨੇਡਾ ਸਮਾਜ ਦੇ ਵਿੱਚ।
ਹੂੰ
ਸਾਡੀਆਂ ਸੱਚਾਈਆਂ ਕਹਿ ਲਓ ਨਾ ਵੀ ਭਾਫ ਨਾ ਨਿਕਲੇ ਬਾਹਰ, ਫਿਰ ਇੱਕ ਦਿਨ ਕੁੱਕਰ ਫਟ ਜਾਂਦਾ ਜੇ ਭਾਫ ਨਹੀਂ ਲਵਾਉਂਦੇ।
ਬਿਲਕੁਲ। ਹੂੰ
ਸੋ ਕੁੱਕਰ ਹੁਣ ਫਟ ਗਿਆ, ਜੋ ਕੋਈ ਸਾਡੇ ਨਾਲ ਵਿਵਹਾਰ ਇੱਥੇ ਨਫ਼ਰਤੀ ਹੋਣਾ ਸ਼ੁਰੂ ਹੋ ਗਿਆ। ਇਹ ਵੀਹ ਸਾਲ ਪਹਿਲਾਂ ਨਹੀਂ ਸੀ। ਕਿਉਂ ਨਹੀਂ ਸੀ?
ਹੂੰ
ਕਿਉਂਕਿ ਅਜੇ ਆਹ ਸੱਚਾਈਆਂ ਸਾਡੀਆਂ ਗੰਦਗੀਆਂ ਸਾਹਮਣੇ ਨਹੀਂ ਸੀ ਆਈਆਂ। ਆਓ ਫਿਰ ਰਲ ਮਿਲ ਕੇ ਅਸੀਂ ਆਪਣੇ ਵਿਚਾਰਾਂ ਦੇ ਵਿੱਚ ਥੋੜ੍ਹਾ ਜਿਹਾ ਆਪਣਾ ਮੰਥਨ ਵੀ ਕਰੀਏ, ਨਾਲ ਦੂਸਰੀਆਂ ਕੌਮਾਂ ਨੂੰ ਅਸਲ 'ਚ ਆਪਣੇ ਕੰਮਾਂ ਨਾਲ ਦਸੀਏ, ਢੋਲ ਢਮੱਕੇ ਨਾਲ ਨਹੀਂ।
ਹੂੰ ਹਾਂ,
ਕੈਨੇਡਾ ਦੇਸ਼ ਦੇ ਲੋਕ ਕਿਤੇ ਢੋਲ ਢਮੱਕਾ ਨਹੀਂ ਕਰਨ ਜਾਂਦੇ ਵੀ ਅਸੀਂ ਬਹੁਤ ਵਧੀਆ ਲੋਕ ਆ, ਸਾਡੇ ਕੋਲ ਆਪੇ ਹੀ ਆ ਜਾਓ।
ਸਹੀ ਗੱਲ,
ਦੁਨੀਆ ਆਪੇ ਹੀ ਰੱਸੇ ਤੁੜਾ ਕੇ ਇਹਨਾਂ ਦੇ ਕੋਲ ਆ ਕੇ ਇੱਥੇ ਸ਼ਾਮਲ ਹੋਣ ਨੂੰ ਤਿਆਰ ਆ, ਕੰਧਾਂ ਕੋਲੇ ਟੱਪ ਕੇ ਵੀ, ਨਕਲੀ ਵਿਆਹ ਕਰਾ ਕੇ ਵੀ, ਸਾਰੇ ਤਰ੍ਹਾਂ ਦੇ ਟਕਵੰਜ ਕਰਕੇ, ਆਪਣੇ ਆਪ ਨੂੰ ਵੇਚ ਕੇ ਵੀ, ਪਰ ਇਹ ਕਿਸੇ ਨੂੰ ਦੱਸਣ ਨਹੀਂ ਜਾਂਦੇ।
ਬਿਲਕੁਲ। ਹੂੰ ਹੂੰ
ਸੋ ਇਸ ਕਰਕੇ ਆਪਾਂ ਆਪਣਾ ਕੰਮ ਇਹੋ ਜਿਹਾ ਰੱਖੀਏ ਜਿਹਦੀ ਚਮਕ ਦੇ ਨਾਲ ਆਪਣੇ ਆਪ ਸੰਸਾਰ ਸਾਨੂੰ ਕਵੇ ਵੀ ਇਹ ਨੰਬਰ ਵਨ ਲੋਕ ਨੇ, ਸਾਨੂੰ ਢੋਲ ਢਮੱਕਾ ਨਾ ਉਹਦੇ ਲਈ ਕਰਨਾ ਪਵੇ ਜੀ।
ਕਿਆ ਬਾਤਾਂ। ਮੈਂ ਇੱਕ ਵਾਰ ਇੱਕ ਤਾਂ ਪੱਕੀ ਗੱਲ ਹੈਗੀ ਆ ਜਿਹੜੀ ਆਪ ਜੀ ਨੇ ਬਰੀਫ ਦੇ ਵਿੱਚ ਛਾਨਣਾ ਲਾਤਾ ਤੇ ਜਿਹੜੇ ਸਮਝਣ ਵਾਲੇ ਆ ਉਹ ਸਮਝ ਗਏ ਆ। ਤੇ ਮੈਂ ਜਿੱਦਾਂ ਕਹਿੰਦਾ ਹੁੰਦਾ ਵੀ ਅਸੀਂ ਇਸ ਮੁਲਕ ਤੋਂ ਬਾਅਦ ਪੰਜਾਬ ਛੱਡ ਕੇ ਅਸੀਂ ਇਸ ਮੁਲਕ 'ਚ ਆਏ ਸੀ, ਪਰ ਇੱਥੋਂ ਅਸੀਂ ਕਿੱਥੇ ਜਾਵਾਂਗੇ, ਕਿੱਥੇ ਜਾ ਕੇ ਚੰਦਰ ਗ੍ਰਹਿ ਤੇ ਜਾ ਕੇ ਪਹੁੰਚਾਂਗੇ, ਉੱਥੇ ਵੀ ਅਸੀਂ ਆਹੀ ਗੱਲਾਂ ਕਰ ਦੇਣੀਆਂ। ਪਰ ਸਾਨੂੰ ਸੋਚਣਾ ਪੈਣਾ, ਸਾਨੂੰ ਸੋਚਣ ਲਈ ਮਜਬੂਰ ਹੋਣਾ ਪੈਣਾ ਆ। ਜੇ ਤਾਂ ਅਸੀਂ ਆਉਂਦੀਆਂ ਜਿਹੜੀਆਂ ਸਾਡੀਆਂ ਨਸਲਾਂ ਆ, ਆਉਂਦੇ ਬੱਚੇ ਆ ਜੀ, ਉਹ ਸਾਂਭਣੇ ਆ। ਜੇ ਇਹੀ ਗੱਲਬਾਤ ਇੱਦਾਂ ਚੱਲਦੀ ਰਹੀ ਤਾਂ ਸਮਾਂ ਬਹੁਤ ਥੋੜਾ ਆ ਤੇ ਥੋੜਾ ਜਿਹਾ ਆਪਾਂ ਇੱਥੇ ਹੀ ਤੁਹਾਡੀ ਗੱਲ ਇੱਥੋਂ ਮੈਂ ਚਲ ਸਾਹਿਬ ਤੁਹਾਤੋਂ ਮੈਂ ਇਜਾਜ਼ਤ ਲੈਣੀ ਆ। ਮੈਨੂੰ ਪਤਾ ਤੁਸੀਂ ਬਿਜ਼ੀ ਆ, ਤੁਸੀਂ ਕਿਤੇ ਪਹੁੰਚ ਗਏ ਆ, ਤੇ ਮੈਂ ਤੁਹਾਤੋਂ ਇੱਥੋਂ ਇਜਾਜ਼ਤ ਲਵਾਂਗਾ ਤੇ ਇਸੇ ਗੱਲ ਦੇ ਨਾਲ ਮੈਂ ਤੁਹਾਤੋਂ ਇਜਾਜ਼ਤ ਲੈਣੀ ਆ ਤੇ ਤੁਸੀਂ ਐਂਡ ਵਿੱਚ ਹੋਰ ਕੀ ਕਹਿਣਾ ਚਾਹੁੰਦੇ ਆ?
ਬਸ ਇੰਨਾ ਕਹਿਣਾ ਚਾਹੁੰਦਾ ਜੀ ਭੈਣ ਭਰਾਵਾਂ ਨੂੰ, ਸਭ ਤੋਂ ਪਹਿਲਾਂ Jindabad Tv ਦੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਐਡਾ ਵੱਡਾ ਸਹਿਯੋਗ ਚੈਨਲ ਨੂੰ ਦਿੱਤਾ ਜਾ ਰਿਹਾ ਹੈ, ਤੇ ਤੁਹਾਡਾ ਚੱਕ ਸਾਬੂ ਸਾਹਿਬ ਜੀ, ਤੁਹਾਡੀ ਸਮੁੱਚੀ ਟੀਮ ਦਾ ਵੀ ਬਹੁਤ ਬਹੁਤ ਮੈਂ thank you ਕਰਨਾ ਚਾਹੁੰਦਾ, ਔਰ ਜਿੰਨਾ ਤੁਹਾਡਾ ਸਹਿਯੋਗ ਹੈ ਕਮਿਊਨਿਟੀ ਨੂੰ, ਸਾਨੂੰ ਅਸੀਂ ਉਸ ਤੇ ਮਾਣ ਕਰਦੇ ਹਾਂ। ਸੋ ਇਸੇ ਤਰੀਕੇ ਦੇ ਨਾਲ ਰਲ ਮਿਲ ਕੇ ਆਪਾਂ ਅੱਛੇ ਨੂੰ ਅੱਛਾ ਕਹੀਏ, ਜੋ ਨਹੀਂ ਅੱਛਾ ਉਸ ਨੂੰ ਅੱਛਾ ਕਰ ਲਈਏ, ਪਰ ਉਹ ਅੱਛਾ ਨਹੀਂ ਹੋਵੇਗਾ ਜਿੰਨਾ ਚਿਰ ਉਹਦੀ ਬੁਰਾਈ ਨੂੰ ਅਸੀਂ ਕੱਢ ਕੇ ਸਾਹਮਣੇ ਨਹੀਂ ਲਿਆਵਾਂਗੇ।
ਹੂੰ
ਸੋ ਆਪਣਾ ਢਿੱਡ ਕੱਜਿਆ ਉਦੋਂ ਨਹੀਂ ਰੱਖਾਂਗੇ ਜੇ ਉਹਦੇ ਵਿੱਚ ਗੰਦਗੀ ਆ ਤੇ। ਸੋ ਇਸ ਕਰਕੇ ਢਿੱਡ ਨੂੰ ਹਵਾ ਲਵਾ ਲੈਣੀ ਚਾਹੀਦੀ ਆ।
ਹੂੰ
ਸੋ ਸਾਨੂੰ ਨਿਰਪੱਖ ਤੇ ਨਿਧੜਕ ਹੋ ਕੇ ਇਹ ਜਿਹੜੀ ਗੱਲ ਉਹ ਸਾਵੀਂ ਕਰ ਲੈਣੀ ਚਾਹੀਦੀ ਹੈ ਜਿਹੜੀ ਸੱਚੀ ਤੇ ਸਹੀ ਹੋਵੇ।
ਹੂੰ
ਸੋ ਇਸ ਕਰਕੇ ਸੰਸਾਰ ਨੂੰ, ਘਰ ਨੂੰ ਅੰਦਰੋਂ ਤੇ ਬਾਹਰੋਂ ਜੇ ਚੰਗਾ ਰੱਖਣਾ ਤੇ ਜਿਹੜੀ ਬੁਰਾਈ ਆ ਉਹਨੂੰ ਹਵਾ ਲਵਾਉਣੀ ਸਾਨੂੰ ਅੱਜ ਤੋਂ ਸ਼ੁਰੂ ਕਰ ਲੈਣੀ ਚਾਹੀਦੀ ਹੈ ਜੀ। ਇੰਨਾ ਕਹਿਣਾ ਚਾਹੁੰਦੇ ਹਾਂ।
ਬਿਲਕੁਲ। ਤੇ ਮੈਂ ਹੁਣ ਇੱਥੋਂ ਤੁਹਾਤੋਂ ਇਜਾਜ਼ਤ ਲੈਣੀ ਆ, ਜਲਦ ਕਿਸੇ ਹੋਰ ਟੌਪਿਕ ਤੇ ਤੁਹਾਡੇ ਨਾਲ ਫਿਰ ਗੱਲਾਂ ਬਾਤਾਂ ਕਰਾਂਗੇ। ਮੇਰੇ ਵੱਲੋਂ ਤੁਹਾਨੂੰ ਦੋਵੇਂ ਹੱਥ ਜੋੜ ਕੇ ਪਿਆਰ ਤੇ ਸਤਿਕਾਰ ਭਰੀ ਜੌਹਲ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਚੱਕ ਸਾਹਿਬ।
ਖਾਸ ਕਰਕੇ ਅੱਜ ਦਾ ਪ੍ਰੋਗਰਾਮ ਤੁਹਾਨੂੰ ਮੇਰਾ ਕਿਦਾਂ ਦਾ ਲੱਗਾ? ਸਤਪਾਲ ਜੌਹਲ ਸਾਹਿਬ ਬਹੁਤ ਹੀ ਸਾਡੇ ਸਤਿਕਾਰਯੋਗ ਆ, ਕਮਿਊਨਿਟੀ ਨੂੰ ਬੜੀ ਇਹਨਾਂ ਦੀ ਦੇਣ ਆ, ਤੇ ਮੈਂ ਇੱਥੇ ਤੁਹਾਤੋਂ ਇਜਾਜ਼ਤ ਲਊਂਗਾ ਤੇ ਮੇਰੇ ਵੱਲੋਂ ਵੀ ਤੁਹਾਨੂੰ ਇੱਥੇ ਹੀ ਸਤਿ ਸ੍ਰੀ ਅਕਾਲ।